Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਧੰਨ ਧੰਨ ਪੀਰ ਬਾਬਾ ਕਾਲੂ ਦਾਸ ਜੀ ਦੀ ਦਰਗਾਹ ਪਿੰਡ ਚਾਂਦਮਾਰੀ ਲੱਗਿਆ ਸਾਲਾਨਾ ਮੇਲਾ। ਮੇਲੇ ਵਿੱਚ ਸੰਗਤ ਲਈ ਲੰਗਰ ਦਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਸੰਗਤਾਂ ਦੇ ਮਨੋਰੰਜਨ ਲਈ ਪੰਜਾਬ ਦੇ ਟੌਪ ਕਲਾਕਾਰ ਹਰਿੰਦਰ ਸੰਧੂ ਦੇ ਪ੍ਰੋਗਰਾਮ ਕਰਵਾਏ ਗਏ। ਪ੍ਰੋਗਰਾਮ ਤੋਂ ਬਾਅਦ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਬਹੁਤ ਪੁਰਾਣੇ ਸਮੇਂ ਤੋਂ ਲੱਗ ਰਿਹਾ ਹੈ। ਹਰ ਸਾਲ ਸੰਗਤ ਦੇ ਮਨੋਰੰਜਨ ਲਈ ਪੰਜਾਬ ਦੇ ਟੌਪ ਕਲਾਕਾਰ ਬੁਲਾਏ ਜਾਂਦੇ ਹਨ ਅਤੇ ਕਬੱਡੀ ਦੇ ਮੈਚ ਕਰਵਾਏ ਜਾਂਦੇ ਹਨ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਪਿੰਡ ਦੀ ਸੰਗਤ ਦਾ ਇਸ ਮੇਲੇ ਨੂੰ ਕਰਵਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਅਸੀਂ ਸਾਰੀ ਕਮੇਟੀ ਇਲਾਕੇ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਵਿੱਚ ਅਹਿਮ ਯੋਗਦਾਨ ਕੀਤਾ। ਇਸ ਮੇਲੇ ਵਿੱਚ ਕਾਕਾ ਕੰਬੋਜ, ਜ਼ਿਲ੍ਹਾ ਪ੍ਰਧਾਨ ਬੀਜੇਪੀ ਪਾਰਟੀ ਅਤੇ ਦਵਿੰਦਰ ਘੁਬਾਇਆ, ਐਕਸ ਐਮਐਲਏ ਕਾਂਗਰਸ ਵੱਲੋਂ ਸ਼ਿਰਕਤ ਕੀਤੀ ਗਈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਰ, ਮੇਲਾ ਕਰਵਾਇਆ ਗਿਆ ਹੈ ਪਿੰਡ ਚਾਂਦਮਾਰੀ ਦੇ ਵਿੱਚ, ਬਹੁਤ ਸ਼ਾਨਦਾਰ ਮੇਲਾ ਜਿਹੜਾ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਮੇਲਾ ਜੀ ਬਾਬੇ ਕਾਲੀਦਾਸ ਦਾ ਮੇਰੇ ਹਿਸਾਬ ਨਾਲ ਉੱਨੀ ਸੌ ਸੰਤਾਲੀ ਤੋਂ ਲੱਗ ਰਿਹਾ, ਜਦੋਂ ਦਾ ਆਪਣਾ ਦੇਸ਼ ਆਜ਼ਾਦ ਹੋਇਆ ਜੀ।
ਜੀ।
ਹਾੜ ਦੀ ਪੰਦਰਾਂ ਨੂੰ ਇਹ ਮੇਲਾ ਹੁੰਦਾ ਹੈ। ਇੱਥੇ ਸਿੰਗਰ, ਕਬੱਡੀ ਟੂਰਨਾਮੈਂਟ ਤੇ ਰੱਸਾ ਕੱਸੀ ਸਾਰੇ ਟੂਰਨਾਮੈਂਟ ਕਰਾਏ ਜਾਂਦੇ ਆ।
ਬੜਾ ਵੱਡਾ ਮੇਲਾ ਤੁਸੀਂ ਹਰ ਵਾਰ ਕਰਵਾਉਂਦੇ ਹੋ, ਸਹਿਯੋਗ ਕਿੱਦਾਂ ਦਾ ਰਹਿੰਦਾ ਹੈ?
ਹਾਂਜੀ ਹਾਂਜੀ, ਪਿੰਡ ਦਾ ਪਿੰਡ ਦਾ ਬਹੁਤ ਸਹਿਯੋਗ ਹੈ, ਸਾਰੀ ਨਗਰ ਦਾ ਬਹੁਤ ਸਹਿਯੋਗ ਹੈਗਾ। ਬਾਹਰ ਐਨ ਆਰ ਆਈ ਵੀਰ ਸਾਡੇ ਬੈਠੇ ਨੇ, ਉਹ ਵੀ ਸਹਿਯੋਗ ਪਾਉਂਦੇ ਨੇ। ਮੁਲਾਜ਼ਮ ਵੀਰ ਸਾਡੇ ਨੇ, ਉਹ ਵੀ ਸਹਿਯੋਗ ਬਹੁਤ ਪਾਉਂਦੇ ਆ। ਸਾਰਾ ਨਗਰ ਰਲ ਮਿਲ ਕੇ ਇੱਕ ਮੁੱਠ ਹੋ ਕੇ ਸਾਰੇ ਮੇਲਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਜੀ, ਜੇ ਗੱਲ ਕਰੀਏ ਸੱਭਿਆਚਾਰਕ ਪ੍ਰੋਗਰਾਮਾਂ ਦੀ ਤਾਂ ਸੱਭਿਆਚਾਰ ਪ੍ਰੋਗਰਾਮ ਕਿੱਦਾਂ ਦੇ ਨੇ?
ਬਹੁਤ ਵਧੀਆ ਹੋਇਆ ਜੀ, ਤੁਸੀਂ ਹੁਣ ਵੇਖਿਆ ਹੀ ਹੈ ਜੀ ਸੱਭਿਆਚਾਰ ਵੀ। ਇਸ ਤੋਂ ਬਾਅਦ ਕਬੱਡੀ ਹੈ ਤੇ ਰੱਸਾ ਕੱਸੀ ਹੈ ਤੇ ਹੋਰ ਕੀ ਹੈ, ਦੌੜਾਂ ਦੂੜਾਂ ਵੀ ਹੈਗੀਆਂ ਜੀ।
ਜੀ, ਆਉਣ ਵਾਲੇ ਜਿਹੜੇ ਹੋਰ ਇਲਾਕੇ ਦੇ ਪਿੰਡ ਨੇ, ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੈ ਉਹ ਅਲੋਪ ਹੋ ਰਹੇ ਨੇ, ਪਰ ਤੁਸੀਂ ਇਹ ਸੱਭਿਆਚਾਰਕ ਲੈ ਕੇ ਚੱਲ ਰਹੇ ਹੋ, ਤਾਂ ਕੀ ਬੇਨਤੀ ਜਾਂ ਸੰਦੇਸ਼ ਦੇਣਾ ਚਾਹੋਗੇ ਲਾਸਟ ਦੇ ਵਿੱਚ?
ਹਾਂਜੀ, ਇਹਦੇ ਵਿੱਚ ਯਾਰ ਸਭ ਤੋਂ ਪਹਿਲਾਂ ਤਾਂ ਪਿੰਡ 'ਚ ਭਾਈਚਾਰਾ ਹੋਣਾ ਚਾਹੀਦਾ ਹੈ।
ਜੀ।
ਭਾਈਚਾਰੇ ਨਾਲ ਹੀ ਸਹਿਯੋਗ ਨਾਲ ਅਗਾਂਹ ਵਧਿਆ ਜਾਂਦਾ ਜੀ।
ਜੀ ਜੀ।
ਤੇ ਆਪਾਂ ਤਾਂ ਸਭ ਨੂੰ ਅਪੀਲ ਕਰਨੇ ਆ, ਸਾਰੇ ਭੈਣ ਭਰਾਵਾਂ ਨੂੰ ਵੀ ਰਲ ਮਿਲ ਕੇ ਸਹਿਯੋਗ ਨਾਲ ਆਪੋ ਪਿੰਡਾਂ 'ਚ ਸੱਭਿਆਚਾਰ ਕਰਾਓ, ਮੇਲੇ ਕਰਾਓ ਤੇ ਭਾਈਚਾਰਾ ਸਭ ਵੱਧਦਾ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਵਜ਼ੀਰ ਜਾਨ, ਸਰਪੰਚ ਪਿੰਡ ਚਾਂਦਮਾਰੀ।
ਮੌਜੂਦਾ ਸਰਪੰਚ?
ਹਾਂਜੀ, ਮੌਜੂਦਾ ਸਰਪੰਚ।
ਠੀਕ ਹੈ ਸਰਪੰਚ ਸਾਹਿਬ,
ਧੰਨਵਾਦ ਜੀ।
ਠੀਕ ਹੈ,
ਜਿਹੜੇ ਬੱਚੇ ਨੇ, ਬੱਚਿਆਂ ਨੂੰ ਸਮਝਾਉਣਾ ਨਸ਼ਾ ਤੋਂ ਦੂਰ ਹੋ।
ਠੀਕ ਹੈ ਜੀ। ਨਸ਼ਿਆਂ ਤੋਂ ਦੂਰ ਹੋ ਕੇ ਇਹ ਜਿਹੜੇ ਵ- ਵਧੀਆ ਸੱਭਿਆਚਾਰਕ ਪ੍ਰੋਗਰਾਮ ਔਰ ਖੇਡਾਂ ਦੇ ਵੱਲ ਜਾਣਾ ਚਾਹੀਦਾ। ਠੀਕ।
ਜੋ ਵੀ ਨਸ਼ਾ ਛੱਡ ਕੇ ਸੱਭਿਆਚਾਰ ਚ ਆਓ ਤੇ।
ਪੜ੍ਹਾਈ ਕਰੋ ਤੇ ਗੌਰਮੈਂਟ ਤੁਹਾਨੂੰ ਸਰਕਾਰ ਨੌਕਰੀ ਦੇਗੀ।
ਠੀਕ।
ਨਸ਼ੇ ਹੋਰ ਕੇ ਹੈ, ਜੋ ਵੀ ਕੋਈ ਹੈ ਨਸ਼ਿਆਂ ਤੋਂ ਦੂਰ ਰਹੋ। ਜੇ ਕੋਈ ਲਾਉਂਦਾ ਵੀ ਹੈ ਤਾਂ ਉਹਨੂੰ ਸਮਝਾਓ।
ਠੀਕ ਠੀਕ।
ਜੇ ਕੋਈ ਨਸ਼ਾ ਕਰਦਾ ਉਹਨੂੰ ਸਮਝਾਓ, ਨਸ਼ਿਆਂ ਤੋਂ ਦੂਰ ਰਹੋ। ਨਸ਼ਾ ਜਿਹੜਾ ਇਹ ਐਂਡੇ ਮਾੜੀ ਚੀਜ਼ ਹੈ, ਐਂਡੇ ਮੌਤ ਹੈ।
ਠੀਕ।
ਨੂੰ ਆਖੀਦਾ ਵੀ ਇਹ ਕੰਮ ਤੋਂ ਤੁਸੀਂ ਨਸ਼ੇ ਛੱਡ ਕੇ ਦੂਰ ਹੋ ਜਾਓ। ਸੱਭਿਆਚਾਰ ਮੇਲਿਆਂ 'ਚ ਪੜ੍ਹਾਈ ਕਰੋ, ਕੋਈ ਸਰਕਾਰੀ ਤੁਹਾਨੂੰ ਨੌਕਰੀ ਮਿਲੇਗੀ। ਇਹ ਹੀ ਹੈ ਸਮਝਾਉਣਾ।
ਠੀਕ ਹੈ, ਠੀਕ ਹੈ।
ਮੇਰਾ ਨਾਮ ਅਹ, ਸੁਖਦੇਵ ਕੰਬੋਜ ਹੈ, ਮੇਰਾ ਸ਼ੁਭ ਨਾਮ। ਤੇ ਇਹ ਮੇਲਾ ਅਸੀਂ ਲਗਭਗ ਸੱਤਰ ਸਾਲਾਂ ਤੋਂ ਸਾਡਾ ਪਿੰਡ ਇਹ ਲਵਾ ਰਿਹਾ। ਇਹ ਜਿਹੜੇ ਬਾਬਾ ਜੀ ਸੀ, ਇਹ ਸਾਡੇ ਮਤਲਬ ਬਜ਼ੁਰਗ ਹੀ ਸੀ ਇੱਕ ਤਰ੍ਹਾਂ ਦੇ, ਪਿੰਡ ਦੇ ਵਿੱਚ ਹੀ ਰਹਿੰਦੇ ਸੀ। ਤੇ ਸਾਡੇ ਉਸ ਟਾਈਮ ਜੇ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਸੀ ਤਾਂ ਬਾਬਾ ਜੀ ਦੇ ਕੋਲ ਆਉਂਦੇ ਸੀ ਤੇ ਬਾਬਾ ਜੀ ਉਹਨਾਂ ਦੇ ਜੋ ਵੀ ਸੀ, ਉਹਨਾਂ ਦੇ ਕੋਲ ਅਲੌਕਿਕ ਸ਼ਕਤੀਆਂ ਸੀ, ਉਹਨਾਂ ਨਾਲ ਉਹ ਸੈੱਟ ਹੋ ਜਾਂਦੇ ਸੀ। ਤੇ ਹਰ ਸਾਲ ਪੰਦਰਾਂ ਹਾੜ ਨੂੰ ਅਸੀਂ ਲੰਗਰ ਕਰਦੇ ਹਾਂ। ਆ ਤੁਸੀਂ ਦੇਖਿਆ, ਅਸੀਂ ਖਾੜਾ ਵੀ ਲਵਾਉਣੇ ਆ। ਸਵੇਰੇ ਵੀ ਅਸੀਂ ਬੱਚਿਆਂ ਦੀ ਰਨਿੰਗ ਵਗੈਰਾ ਕਰਾਈ ਹੈ। ਹੁਣ ਸ਼ਾਮ ਨੂੰ ਰਾਤ ਦੇ ਦੋ ਵਜੇ ਤੱਕ ਕਬੱਡੀ ਦੇ ਮੈਚ ਚੱਲਣਗੇ। ਸਾਡਾ ਮੇਨ ਪਰਪਸ ਸਾਡੇ ਬਜ਼ੁਰਗਾਂ ਦਾ ਉਸ ਟਾਈਮ ਤੋਂ ਇਹ ਸੀ ਵੀ ਸਾਡੇ ਜਿਹੜੇ ਬੱਚੇ ਆ, ਸਾਡੀ ਜਿਹੜੀ ਪੀੜ੍ਹੀ ਆਉਣ ਵਾਲੀ ਹੈ, ਉਹ ਇੱਕ ਦੇ ਏਕੇ ਦੇ ਵਿੱਚ ਰਹੇ, ਆਪਸ ਵਿੱਚ ਭਾਈਚਾਰਾ ਰਹੇ ਤੇ ਮਤਲਬ ਤਾਲਮੇਲ ਨਾਲ ਇੱਕ ਦੂਜੇ ਦੇ ਪਿਆਰ ਨਾਲ ਰਹਿਣ। ਤੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਹਾਂ। ਅਸੀਂ ਜਿੰਨਾ ਤੱਕ ਸਾਡਾ ਇਹ ਪਿੰਡ ਇੱਥੇ ਆਬਾਦ ਹੈ, ਇਹ ਬਾਬਾ ਜੀ ਦਾ ਮੇਲਾ ਇੱਦਾਂ ਲੱਗਦਾ ਰਹੂ।
ਠੀਕ।
ਕਿਹੜੇ ਸਿੰਗਰ ਵੱਲੋਂ ਰੰਗ ਬੰਨੇ ਗਏ ਸੀਗੇ?
ਅੱਜ ਹਰਿੰਦਰ ਸੰਧੂ ਅਤੇ ਜਸਵਿੰਦਰ ਜੱਸੀ ਦੋ ਕਲਾਕਾਰ ਆਏ ਸੀ। ਇੱਕ ਤਾਂ ਲੋਕਲ ਹੈਗੇ ਸੀ ਫਾਜ਼ਿਲਕਾ ਦੇ, ਇੱਕ ਹਰਿੰਦਰ ਸੰਧੂ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਹੈ, ਉਹਨਾਂ ਵੱਲੋਂ ਖੜਾ ਲਾਇਆ ਗਿਆ।
ਖੇਡਾਂ ਵੀ ਅੱਜ ਕਰਾਈਆਂ ਜਾਣੀਆਂ ਨੇ?
ਹਾਂਜੀ ਹਾਂਜੀ, ਸੱਤ ਵਜੇ ਸ਼ਾਮ ਨੂੰ ਲਾਈਵ ਪ੍ਰੋਗਰਾਮ ਵੀ ਚੱਲੇਗਾ। ਕਬੱਡੀ ਦੀਆਂ ਕੁੜੀਆਂ ਦੀਆਂ ਵਰਲਡ ਜਿਹੜੇ ਆਪਣੇ ਵਰਲਡ ਕੱਪ ਦੇ ਵਿੱਚ ਕੁੜੀਆਂ ਖੇਡੀਆਂ, ਉਹਨਾਂ ਦੀਆਂ ਅੱਜ ਜਿਹੜੇ ਕਬੱਡੀ ਦੇ ਮੈਚ ਕਰਾਏ ਜਾਣਗੇ। ਰੱਸਾ ਖੱਚੀ ਦਾ ਪ੍ਰੋਗਰਾਮ ਵੀ ਹੈ।
ਠੀਕ ਠੀਕ ਹੈ।
ਬੰਦਿਆਂ ਦੇ ਵਾਂਗੂ ਜੇ ਤੂੰ ਘਰੇ ਬਹਿ ਕੇ ਪੀਵੇਂ। ਆਓ ਜੀ।
ਰਲ ਕੇ ਲਫੰਗਿਆਂ ਨਾ ਪੀਵੇਂ ਤੂੰ ਸ਼ਰਾਬ, ਰਲ ਕੇ ਲਫੰਗਿਆਂ ਨਾ ਪੀਵੇਂ ਤੂੰ ਸ਼ਰਾਬ, ਵੇ ਤੂੰ ਬੈਠੀ ਨਾ ਕਬੀਲਦਾਰਾ ਘਰ ਪੱਟ ਕੇ, ਬੈਠੀ ਨਾ ਕਬੀਲਦਾਰਾ ਘਰ ਪੱਟ ਕੇ। ਬੰਦਿਆਂ ਦੇ ਵਾਂਗੂ ਵੇ ਘਰੇ ਬਹਿ ਕੇ ਪੀਵੇਂ, ਹੱਥਾਂ ਗੋਰਿਆਂ ਨੂੰ ਦੇਵਾਂ ਮੈਂ ਸਲਾਮ ਕੱਟ ਕੇ। ਬੰਦਿਆਂ ਦੇ ਵਾਂਗੂ ਵੇ ਘਰੇ ਬਹਿ ਕੇ ਪੀਵੇਂ, ਹੱਥਾਂ ਗੋਰਿਆਂ ਨੂੰ ਦੇਵਾਂ ਮੈਂ, ਗੋਰਿਆਂ ਨੂੰ ਦੇਵਾਂ ਮੈਂ।
ਸਲਾਦ ਕੱਟ ਕੇ।
ਉਹ ਘਰੋਂ ਬਾਹਰ ਦਾਰੂ ਪੀਣੀ ਸ਼ੌਕ ਨਹੀਂ ਓ ਮੇਰਾ, ਉਹ ਘਰੋਂ ਬਾਹਰ ਦਾਰੂ ਪੀਣੀ ਸ਼ੌਕ ਨਹੀਂ ਓ ਮੇਰਾ। ਪੀਤੀ ਹੋਵੇ ਬੋਲਦੀ ਨਾ ਕਦੇ ਹੱਸ ਕੇ, ਪੀਤੀ ਹੋਵੇ ਬੋਲਦੀ ਨਾ ਕਦੇ ਹੱਸ ਕੇ। ਉਹ ਦਾਰੂ ਪਿੱਛੇ ਪਹਿਲਾਂ ਸੀ ਤੂੰ ਰੱਖਦੀ ਲੜਾਈ, ਅੱਜ ਤੈਨੂੰ ਕਿਹੜਾ ਗਿਆ, ਅੱਜ ਤੈਨੂੰ ਕਿਹੜਾ ਆ ਗਿਆ, ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ। ਦਾਰੂ ਪਿੱਛੇ ਪਹਿਲਾਂ ਸੀ ਤੂੰ ਰੱਖਦੀ ਕਲੇਸ਼, ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ।
ਖੂਨ ਤੇ ਪਸੀਨੇ ਨਾਲ ਕਰੀ ਜੋ ਕਮਾਈ ਕਰੇ, ਲੋਕਾਂ ਪਿੱਛੇ ਲੱਗਦੀ ਖਰਾਬ ਵੇ। ਨਿੱਤ ਦੇ ਸ਼ਰਾਬੀਆਂ ਦੇ ਵੱਸਦੇ ਨਾ ਘਰ ਵੇ ਕੇ ਛੱਡਦੀ ਉਜਾੜ ਕੇ ਸ਼ਰਾਬ ਵੇ। ਖੂਨ ਤੇ ਪਸੀਨੇ ਨਾਲ ਕਰੀ ਜੋ ਕਮਾਈ ਕਰੇ, ਲੋਕਾਂ ਪਿੱਛੇ ਲੱਗਦੀ ਖਰਾਬ। ਨਿੱਤ ਦੇ ਸ਼ਰਾਬੀਆਂ ਦੇ ਵੱਸਦੇ ਨਾ ਘਰ ਵੇ ਕੇ ਛੱਡਦੀ ਉਜਾੜ ਕੇ ਸ਼ਰਾਬ। ਨਿੱਤ ਦੇ ਸ਼ਰਾਬੀਆਂ ਦੇ ਵੱਸਦੇ ਨਾ ਘਰ ਵੇ ਕੇ ਛੱਡਦੀ ਉਜਾੜ ਕੇ ਸ਼ਰਾਬ। ਅੱਡ ਤੇ ਸ਼ਰੀਕਾਂ ਮੂਹਰੇ ਰੋਟੀਆਂ ਲਈ ਹੱਥ ਚੰਨਾ, ਅੱਡ ਤੇ ਸ਼ਰੀਕਾਂ ਮੂਹਰੇ ਰੋਟੀਆਂ ਲਈ ਹੱਥ ਚੰਨਾ। ਨਿੱਤ ਦੇ ਸ਼ਰਾਬੀ ਘਰ ਵਿੱਚ ਵੱਟ ਕੇ, ਨਿੱਤ ਦੇ ਸ਼ਰਾਬੀ ਘਰ ਵਿੱਚ ਵੱਟ ਕੇ। ਬੰਦਿਆਂ ਦੇ ਵਾਂਗੂ ਵੇ ਜੇ ਘਰੇ ਬਹਿ ਕੇ ਪੀਵੀਂ ਹੱਥਾਂ ਗੋਰਿਆਂ ਦਾ ਦੇਵਾਂ ਮੈਂ। ਬੰਦਿਆਂ ਦੇ ਵਾਂਗੂ ਵੇ ਜੇ ਘਰੇ ਬਹਿ ਕੇ ਪੀਵੀਂ ਹੱਥਾਂ ਗੋਰਿਆਂ ਨਾ ਦੇਵਾਂ ਮੈਂ, ਗੋਰਿਆਂ ਨਾ ਦੇਵਾਂ ਮੈਂ ਸਲਾਦ ਕੱਟ ਕੇ।
ਅੱਧੀ ਅੱਧੀ ਰਾਤ ਤੱਕ ਗਲੀਆਂ 'ਚ ਰੋਲ ਮੈਨੂੰ ਕਰੇ ਨਾ ਰਕਾਨੇ ਮੇਰਾ ਚਿੱਤ ਨੀ। ਦੋ ਕੁ ਪੈਗ ਲਾ ਕੇ ਗੱਲਾਂ ਤੇਰੇ ਨਾਲ ਕਰਾਂ, ਸੱਚੀ ਸੋਚਦਾ ਰਕਾਨੇ ਮੈਂ ਵੀ ਨਿੱਤ। ਦੋ ਕੁ ਪੈਗ ਲਾ ਕੇ ਗੱਲਾਂ ਤੇਰੇ ਨਾਲ ਕਰਾਂ, ਸੱਚੀ ਸੋਚਦਾ ਰਕਾਨੇ ਮੈਂ ਵੀ ਨਿੱਤ ਨਹੀਂ। ਹੱਸ ਕੇ ਕਦੇ ਨਾ ਹੁਣ ਬੋਲੇ ਮੇਰੇ ਨਾਲ, ਹੱਸ ਕੇ ਕਦੇ ਨਾ ਹੁਣ ਬੋਲੇ ਮੇਰੇ ਨਾਲ। ਭੁੱਖੜੀ ਕੁਹਾੜੀ ਵਾਂਗੂ ਪੈ ਜੇ ਨੱਠ ਕੇ, ਭੁੱਖੜੀ ਕੁਹਾੜੀ ਵਾਂਗੂ ਪੈ ਜੇ ਨੱਠ ਕੇ। ਦਾਰੂ ਪਿੱਛੇ ਪਹਿਲਾਂ ਸੀ ਤੂੰ ਰੱਖਦੀ ਲੜਾਈ, ਅੱਜ ਤੈਨੂੰ ਕਿਹੜਾ ਗਿਆ, ਅੱਜ ਤੈਨੂੰ ਕਿਹੜਾ ਆ ਗਿਆ, ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ।
ਆਥਣ ਦਾ ਵੇਲਾ ਹੁੰਦਾ ਟੌਰ ਸ਼ੌਰ ਕੱਢ ਕੇ ਜੇ ਬੈਠਿਆ ਕਰੇ ਤੂੰ ਮੇਰੇ ਕੋਲ ਵੇ। ਮਿੱਠਾ ਮਿੱਠਾ ਪੈਗ ਲਾ ਕੇ ਕੰਮ ਧੰਦਾ ਕਰਦੀ ਨਾ ਦਿਲ ਚਾਹੁੰਦਾ ਕਰੇ ਤੂੰ ਕਲੋਲ ਵੇ।
ਆਥਣ ਦਾ ਵੇਲਾ ਹੁੰਦਾ ਟੌਰ ਸ਼ੌਰ ਕੱਢ ਕੇ ਜੇ ਬੈਠਿਆ ਕਰੇ ਤੂੰ ਮੇਰੇ ਕੋਲ। ਆਥਣ ਦਾ ਵੇਲਾ ਹੁੰਦਾ ਟੌਰ ਸ਼ੌਰ ਕੱਢ ਕੇ ਜੇ ਬੈਠਿਆ ਕਰੇ ਤੂੰ ਮੇਰੇ ਕੋਲ। ਮਿੱਠਾ ਮਿੱਠਾ ਪੈਗ ਲਾ ਕੇ ਕੰਮ ਧੰਦਾ ਕਰਦੇ ਨਾ ਦਿਲ ਚਾਹੁੰਦਾ ਕਰੇ ਤੂੰ ਕਲੋਲ। ਦਾਰੂ ਨਾਲ ਵੱਧ ਚੂੜੇ ਵਾਲੀ ਦਾ ਸਰੂਰ ਹੁੰਦਾ, ਦਾਰੂ ਨਾਲ ਵੱਧ ਚੂੜੇ ਵਾਲੀ ਦਾ ਸਰੂਰ ਹੁੰਦਾ। ਬੈਠਿਆ ਨਾ ਕਰ ਮੈਥੋਂ ਦੂਰ ਹਟ ਕੇ, ਬੈਠਿਆ ਨਾ ਕਰ ਮੈਥੋਂ ਦੂਰ ਹਟ ਕੇ। ਬੰਦਿਆਂ ਦੇ ਵਾਂਗੂ ਵੇ ਜੇ ਘਰੇ ਬਹਿ ਕੇ ਪੀਵੀਂ ਹੱਥਾਂ ਗੋਰੀਆਂ ਨਾ ਦੇਵਾਂ ਮੈਂ। ਬੰਦਿਆਂ ਦੇ ਵਾਂਗੂ ਵੇ ਜੇ ਘਰੇ ਬਹਿ ਕੇ ਪੀਵੀਂ ਹੱਥਾਂ ਗੋਰੀਆਂ ਨਾ ਦੇਵਾਂ ਮੈਂ, ਗੋਰੀਆਂ ਨਾ ਦੇਵਾਂ ਮੈਂ ਸਲਾਦ ਕੱਟ ਕੇ।
ਆ ਗਈ ਏ ਸਮਝ ਹੁਣ ਸਿੱਖਾਂ ਵਾਲੇ ਮੰਦਰ ਨੂੰ, ਹਰ ਗੱਲ ਤੇਰੀ ਏ ਕਬੂਲ ਨੀ। ਪਿਆਰ ਨਾਲ ਇਕੱਠਿਆਂ ਨੇ ਜ਼ਿੰਦਗੀ ਲੰਘਾਉਣੀ, ਆਪਾਂ ਜ਼ਿੰਦਗੀ ਦਾ ਮੰਨਿਆ ਅਸੂਲ। ਪਿਆਰ ਨਾਲ ਇਕੱਠਿਆਂ ਨੇ ਜ਼ਿੰਦਗੀ ਲੰਘਾਉਣੀ, ਆਪਾਂ ਜ਼ਿੰਦਗੀ ਦਾ ਮੰਨਿਆ ਅਸੂਲ ਨੀ। ਇਕੱਠਿਆਂ ਨੇ ਬਹਿ ਕੇ ਅੱਜ ਰੋਟੀ ਖਾਣੀ ਮੰਜੇ ਉੱਤੇ, ਇਕੱਠਿਆਂ ਨੇ ਬਹਿ ਕੇ ਅੱਜ ਰੋਟੀ ਖਾਣੀ ਮੰਜੇ ਉੱਤੇ। ਥੋੜਾ ਜਿਹਾ ਵਿਖਾ ਦੇ ਹੁਣ ਮੈਨੂੰ ਹੱਸ ਕੇ, ਥੋੜਾ ਜਿਹਾ ਵਿਖਾ ਦੇ ਹੁਣ ਮੈਨੂੰ ਹੱਸ ਕੇ। ਉਹ ਦਾਰੂ ਪਿੱਛੇ ਪਹਿਲਾਂ ਸੀ ਤੂੰ ਰੱਖਦੀ ਲੜਾਈ, ਅੱਜ ਤੈਨੂੰ ਕਿਹੜਾ ਗਿਆ, ਅੱਜ ਤੈਨੂੰ ਕਿਹੜਾ ਗਿਆ, ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ। ਦਾਰੂ ਪਿੱਛੇ ਪਹਿਲਾਂ ਸੀ ਤੂੰ ਰੱਖਦੀ ਲੜਾਈ, ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ,
ਹੱਥਾਂ ਗੋਰਿਆਂ ਨਾ ਦੇਵਾਂ ਮੈਂ ਸਲਾਦ ਕੱਟ ਕੇ,
ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ,
ਹੱਥਾਂ ਗੋਰਿਆਂ ਨਾ ਦੇਵਾਂ ਮੈਂ ਸਲਾਦ ਕੱਟ ਕੇ।
ਅੱਜ ਤੈਨੂੰ ਕਿਹੜਾ ਗਿਆ ਸਕੀਮ ਦੱਸ ਕੇ ਨੀ। ਇੱਕ ਜੇਠ ਨੂੰ ਦਿਓਰ ਨੂੰ ਪੈਂਤੀ ਕਿੱਲੇ ਪੈਲੀ ਦੇ ਆਉਂਦੇ ਹੁੰਦੇ ਜੀ, ਰੰਗ ਥੋੜਾ ਜਿਹਾ ਕਾਲਾ ਹੁੰਦਾ, ਰਿਸ਼ਤਾ ਹੁੰਦਾ ਨਹੀਂ। ਉਹ ਕਿਸੇ ਨਾ ਕਿਸੇ ਹਿਸਾਬ ਨਾਲ ਵਿਆਹ ਕਰਾ ਲੈਂਦਾ, ਭਰਜਾਈ ਨੂੰ ਐਂ ਲੱਗਦਾ ਵੀ ਝੂਠ ਮਾਰਦਾ। ਉਹ ਮਖੌਲ ਕਰਦੀ ਹੈ, ਕਹਿੰਦੀ ਸਾਕ ਤੈਨੂੰ ਨਹੀਂ ਵੀ ਹੋਇਆ ਹੋਇਆ ਤੇਰੀ ਇਹ ਜ਼ਮੀਨ ਨੂੰ। ਬੜਾ ਪਿਆਰਾ ਗੀਤ ਦੇਖਣ ਵਾਲਾ ਵੀ, ਇਹ ਡਰਾਮਾ ਵੀ, ਧਿਆਨ ਰੱਖੋ ਸਟੇਜ ਵੱਲ। ਬਹੁਤ ਜਿੰਨੇ ਵੀ ਤੁਸੀਂ ਬੈਠੇ ਹੋ, ਧੰਨਵਾਦ ਤੁਹਾਡਾ, ਇੰਨੀ ਗਰਮੀ 'ਚ ਤੁਸੀਂ ਬੈਠੇ ਹੋ। ਅਸਲ 'ਚ ਸਰਪੰਚ ਸਾਹਿਬ ਆਸੇ-ਪਾਸੇ ਚਾਰ ਦੀਵਾਰੀ ਕਰਕੇ ਹਵਾ ਨਹੀਂ ਕ੍ਰਾਸ ਹੁੰਦੀ, ਇਹਦੇ ਕਰਕੇ ਗਰਮੀ ਜ਼ਿਆਦਾ ਲੱਗ ਰਹੀ ਹੈ। ਆਓ ਤੁਹਾਡੀ ਨਜ਼ਰ ਬੜਾ ਪਿਆਰਾ ਗੀਤ ਪਿਆਰ ਤੇ ਭਰਜਾਈ ਦਾ, ਆਓ ਜੀ। ਹਾਂ ਦੀ ਸੀ ਕਾਲਾ ਭੂੰਡ ਕੁੜੇ, ਮੈਂ ਵਿਆਹ ਕੇ ਲਿਆਇਆ ਕੂੰਜ ਕੁੜੇ, ਵਿਆਹ ਕੇ ਲਿਆਇਆ ਕੂੰਜ। ਹਾਂ ਦੀ ਸੀ ਕਾਲਾ ਭੂੰਡ ਕੁੜੇ, ਦੀ ਸੀ ਕਾਲਾ ਭੂੰਡ ਕੁੜੇ, ਮੈਂ ਵਿਆਹ ਕੇ ਲਿਆਇਆ ਕੂੰਜ ਕੁੜੇ, ਵਿਆਹ ਕੇ ਲਿਆਇਆ ਕੂੰਜ ਕੁੜੇ। ਆ ਨਾਰ ਵੀ ਆ ਦਿੱਤੀ ਦਿਖਾ ਦਿੰਦੇ ਆ, ਤੇ ਕਾਰ ਵੀ ਆ ਦਿੱਤੀ। ਵਿਚੋਲਾ ਸਾਹਿਬ ਕਹਿੰਦੀ ਵੇਖਣੀ ਆ ਵਹੁਟੀ।
ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇ, ਜੁੱਤੀ ਪੁੱਤੀ। ਇਹਦੇ ਭਾਈ ਸੱਸ ਹੈ ਨਹੀਂ, ਸੀਸਾਂ ਮੈਨੂੰ ਦੇਣੀਆਂ ਪੈਣੀਆਂ। ਆਂਦੀ ਸੀ ਕਾਲਾ ਭੂੰਡ ਕੁੜੇ, ਮੈਂ ਵਿਆਹ ਕੇ ਲਿਆਇਆ ਕੂੰਜ ਕੁੜੇ। ਆਂਦੀ ਸੀ ਕਾਲਾ ਭੂੰਡ ਕੁੜੇ, ਮੈਂ ਵਿਆਹ ਕੇ ਲਿਆਇਆ ਕੂੰਜ ਕੁੜੇ। ਨਾਰ ਵੀ ਆ ਦਿੱਤੀ, ਕਾਰ ਵੀ ਆ ਦਿੱਤੀ, ਨਾਰ ਵੀ ਆ ਦਿੱਤੀ, ਨਾਲੇ ਕਾਰ ਵੀ ਆ ਦਿੱਤੀ ਤੇਰੇ ਦਿਓਰ ਦੀ ਸ਼ੌਕੀਨ ਨੂੰ।
ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਸਾਕ ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਸਾਕ ਤੈਨੂੰ ਨੀ ਵੇ ਹੋਇਆ। ਇਹ ਜੱਟਾਂ ਵਿੱਚ ਘਾਟ ਹੈ ਸਾਡੇ, ਪੈਲੀਆਂ ਪਿੱਛੇ ਭੱਜਦੇ ਡਾਢੇ। ਇਹ ਜੱਟਾਂ ਵਿੱਚ ਘਾਟ ਹੈ ਸਾਡੇ, ਪੈਲੀਆਂ ਪਿੱਛੇ ਭੱਜਦੇ ਡਾਢੇ। ਲਿਆ ਵੇਖਾਂ ਮੈਂ ਦਰਾਣੀ, ਲਿਆ ਵੇਖਾਂ ਮੈਂ ਦਰਾਣੀ, ਵੇਖ ਲੈਣ ਦੇ ਮੂੰਹ ਵੇਖਣਾ ਮੈਂ। ਲਿਆ ਵੇਖਾਂ ਮੈਂ ਦਰਾਣੀ, ਲਿਆ ਵੇਖਾਂ ਮੈਂ ਦਰਾਣੀ, ਸੂਹੇ ਸਾਲ ਚ ਲਪੇਟੀ ਨੂੰ।
ਵੇਖੀ ਨਜ਼ਰਾਂ ਨਾ ਲਾ ਦੀ ਕਿਤੇ ਜਾਗਦੀ ਸਲੇਟੀ ਨੂੰ, ਨਜ਼ਰਾਂ ਨਾ ਲਾ ਦੀ ਕਿਤੇ ਜਾਗਦੀ ਸਲੇਟੀ ਨੂੰ, ਨਜ਼ਰਾਂ ਨਾ ਲਾ ਦੀ। ਭਾਬੀ ਆਉਂਦੇ ਜੱਟ ਦੇ ਹਿੱਸੇ ਕਿੱਲੇ ਪੂਰੇ ਤੀਹ ਤੇ ਚਾਰ ਕੁੜੇ। ਭਾਬੀ ਆਉਂਦੇ ਜੱਟ ਦੇ ਹਿੱਸੇ ਕਿੱਲੇ ਪੂਰੇ ਤੀਹ ਤੇ ਚਾਰ ਕੁੜੇ। ਬਸ ਹੋਰ ਤਾਂ ਕੋਈ ਐਬ ਨਹੀਂ, ਇੱਕ ਖਾ ਗਈ ਰੰਗ ਤੋਂ ਮਾਰ ਕੁੜੇ। ਹੋਰ ਤਾਂ ਕੋਈ ਐਬ ਨਹੀਂ, ਇੱਕ ਖਾ ਗਈ ਰੰਗ ਤੋਂ ਮਾਰ ਕੁੜੇ। ਆ ਨਸ਼ਾ ਨਹੀਂ ਸ਼ੌਂਕ, ਕਹਿੰਦੇ ਨਸ਼ਾ ਨਹੀਂ ਸ਼ੌਂਕ ਜੱਟਾਂ ਦੇ ਦਾਰੂ ਪੀਣ ਨੂੰ।
ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਸਾਕ ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਸਾਕ ਤੈਨੂੰ ਨੀ ਵੇ ਹੋਇਆ। ਰਿਸ਼ਤਾ ਤਾਂ ਦਿਉਰਾ ਲੈ ਲਿਆ ਤੂੰ, ਰੱਖ ਸਾਰਿਆਂ ਨੂੰ ਵਿੱਚ ਓਲੇ ਦੇ। ਹੁਣ ਪਤਾ ਲੱਗੂ ਜਦੋਂ ਪਈਆਂ ਵੇ ਨਾਲੇ ਤੇਰੇ ਨਾਲੇ ਵਿਚੋਲੇ ਦੇ। ਰਿਸ਼ਤਾ ਤਾਂ ਦਿਉਰਾ ਲੈ ਲਿਆ ਤੂੰ, ਰੱਖ ਸਾਰਿਆਂ ਨੂੰ ਵਿੱਚ ਓਲੇ।
ਤਾਂ ਲੱਗੂ ਜਦੋਂ ਕੋਈ ਆਵੇ ਨਾਲੇ ਤੇਰੇ ਨਾਲੇ ਵਿਚੋਲੇ ਦੇ। ਜਰਦਾ ਨੀ ਕਾਲਾ ਚੋਰ ਪਿਆ, ਜਰਦਾ ਨੀ ਕਾਲਾ ਚੋਰ ਪਿਆ, ਆਏ ਵੇ ਹੁਸਨਾਂ ਦੀ ਖੇਤੀ ਨੂੰ।
ਵੇਖੀ ਨਜ਼ਰਾਂ ਨਾ ਲਾ ਦੀ ਕਿਤੇ ਜਾਗਦੀ ਸਲੇਟੀ ਨੂੰ, ਨਜ਼ਰਾਂ ਨਾ ਲਾ ਦੀ ਕਿਤੇ ਜਾਗਦੀ ਸਲੇਟੀ ਨੂੰ, ਨਜ਼ਰਾਂ ਨਾ ਲਾ ਦੀ। ਭਾਬੀ ਰੰਗ ਦੀ ਗੱਲ ਤੂੰ ਛੱਡ ਪਰਾਂ, ਪਰ ਨੈਣ ਨਕਸ਼ ਤਾਂ ਤਿੱਖੇ ਨਹੀਂ।
ਕੀ ਕਿਹਾ? ਤਿੱਖੇ ਆ? ਮੈਂ ਨਹੀਂ ਮੰਨਦੀ, ਮੂੰਹ ਤਾਂ ਵੇਖਣ ਨਹੀਂ ਦਿੰਦਾ। ਵੇਖ ਲਾਂ, ਲੈ ਵਿਖਾ। ਨੈਣ ਨਕਸ਼ ਤਿੱਖੇ ਆ? ਤਿੱਖੇ ਨਹੀਂ, ਟੇਢੇ ਮੇਢੇ ਆ, ਟੇਢੇ ਮੇਢੇ ਕੁਰਕਰਿਆਂ ਵਾਂਗੂ। ਇੱਕ ਇੱਧਰ ਨੂੰ ਜਾਂਦਾ, ਇੱਕ ਇੱਧਰ ਨੂੰ ਜਾਂਦਾ। ਕਿੱਥੋਂ ਲੱਗਿਆ?
ਇਹ ਜਾਣ ਕੇ ਰਿਸ਼ਤਾ ਲੈ, ਆਂਢ ਗੁਆਂਢ ਸਾਡਾ ਬਹੁਤ ਮਾੜਾ, ਦੋਨੇ ਪਾਸੇ ਨਿਗਾਹ ਰੱਖਿਆ ਕਰੂਗੀ। ਹੋ ਰੰਗ ਦੀ ਗੱਲ ਤੂੰ ਛੱਡ ਪਰਾਂ, ਪਰ ਨੈਣ ਨਕਸ਼ ਤਾਂ ਤਿੱਖੇ ਨਹੀਂ। ਹੋ ਰੰਗ ਦੀ ਗੱਲ ਤੂੰ ਛੱਡ ਪਰਾਂ, ਪਰ ਨੈਣ ਨਕਸ਼ ਤਾਂ ਤਿੱਖੇ ਨਹੀਂ। ਸਮਝੀ ਨਾ ਭਾਬੀ ਅਨਪੜ੍ਹ ਜੇ, ਅਸੀਂ ਦਿਲ ਜਿੱਤਣੇ ਵੀ ਸਿੱਖੇ ਨੀ। ਸਮਝੀ ਨਾ ਭਾਬੀ ਅਨਪੜ੍ਹ ਜੇ, ਅਸੀਂ ਦਿਲ ਜਿੱਤਣੇ ਵੀ ਸਿੱਖੇ ਨੀ। ਮੈਂ ਤਲੀਏ ਚੋਗ ਚਕਾਊਂ, ਤਲੀਆਂ ਤੇ ਚੋਗ ਚਕਾਊਂ।
ਆ ਜਾ ਜਗਾਲਾ ਚੋਰ, ਵੱਢ ਲਈ ਨਾ ਦੰਦੀ। ਉਹ ਤੇਰੇ ਤਾਂ ਟੀਕੇ ਲੱਗੇ ਆ, ਇਹਦੇ ਤਾਂ ਨਹੀਂ ਲੱਗੇ।
ਹੜਦਾ ਮੈਂ ਵੀ ਨਹੀਂਗਾ। ਮੈਂ ਤਲੀਏ ਚੋਗ ਚਕਾਊਂ, ਤਲੀਆਂ ਤੇ ਚੋਗ ਚਕਾਊਂ ਇਸ ਅੱਲ੍ਹੜ ਹਸੀਨ ਨੂੰ।
ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਸਾਕ ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਤੈਨੂੰ ਨੀ ਵੇ, ਤੈਨੂੰ ਨੀ ਵੇ, ਤੈਨੂੰ ਨੀ ਵੇ ਹੋਇਆ, ਹੋਇਆ ਤੇਰੀ ਵੇ ਜ਼ਮੀਨ ਨੂੰ। ਸਾਕ ਤੈਨੂੰ ਨੀ ਵੇ ਹੋਇਆ। ਇਹਨੂੰ ਦੋ ਦਿਨ ਪੇਕੇ ਜਾਊਂ ਤੇ ਮੈਂ ਪੁੱਛੂੰ ਤੈਨੂੰ ਫਿਰ ਬਬਲਿਆ। ਜਦ ਮੁੜੀ ਨਾ ਪੰਜ ਗਰਾਈਏ, ਮੈਂ ਪੁੱਛੂੰ ਤੈਨੂੰ ਫਿਰ ਬਬਲਿਆ। ਇਹਨੂੰ ਦੋ ਦਿਨ ਪੇਕੇ ਜਾਊਂ ਤੇ ਮੈਂ ਪੁੱਛੂੰ ਤੈਨੂੰ ਫਿਰ ਬਬਲਿਆ। ਮੁੜੀ ਨਾ ਪੰਜ ਗਰਾਈਏ, ਮੈਂ ਦੱਸੂ ਤੈਨੂੰ ਫਿਰ ਬਬਲਿਆ। ਰਾਂਝਾ ਕਿਵੇਂ ਲੈ ਜੂ, ਹਾਂ ਰਾਂਝਾ ਕਿਵੇਂ ਲੈ ਜੂ, ਰਾਂਝਾ ਕਿਵੇਂ ਲੈ ਜੂ, ਹਾਏ ਵੇ ਚੂਚਕ ਦੀ ਬੇਟੀ।
ਨੂੰ।
ਵੇਖੀ ਨਜ਼ਰਾਂ ਨਾ ਲਾ ਦੀ ਕਿਤੇ ਜਾਗਦੀ ਸਲੇਟੀ ਨੂੰ, ਨਜ਼ਰਾਂ ਨਾ ਲਾ ਦੀ।
ਸਾਕ ਤੈਨੂੰ ਨੀ ਵੇ ਹੋਇਆ,
ਵੇਖੀ ਨਜ਼ਰਾਂ ਨਾ ਲਾ ਦੀ,
ਸਾਕ ਤੈਨੂੰ ਨੀ ਵੇ ਹੋਇਆ।
ਵੇਖੀ ਨਜ਼ਰਾਂ ਨਾ ਲਾ ਦੀ। ਆਹ ਨਵੀਂ ਵਿਆਹੀ ਨੂੰ ਪਾਣੀ ਪੂਣੀ ਪਿਆ ਤੇ ਫੁੜਕ ਨਾ ਜਾਵੇ ਕਿਤੇ। ਬਹੁਤ।